ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਚੜ੍ਹਦੀ ਕਲਾ ਚ ਹੋਗੇ ਆਸ ਕਰਦਾ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਅੱਜ ਆਪਾਂ ਗੱਲ ਕਰਨੀ ਆ ਸਰਕਸ ਵਾਲਾ ਸ਼ੇਰ ਜਿਹੜਾ, ਜਿਹਨੇ ਬੜੀਆਂ ਬੜੀਆਂ ਨੱਤੀਆਂ ਪਾਈਆਂ ਤੇ ਸੁਥਣਾ ਜਿਹੀਆਂ ਪਾ ਕੇ ਤੁਰਿਆ ਫਿਰਦਾ ਹੁੰਦਾ, ਤੇ ਦੋ ਕੁ ਉਹਨੂੰ ਗਨਮੈਨ ਵੀ ਮਿਲਿਆ ਸਰਕਾਰ ਵੱਲੋਂ। ਅਸਲ ਵਿੱਚ ਨਾ ਜਿਹੜੇ ਬੰਦੇ ਨੂੰ ਸਰਕਾਰ ਸ਼ਹਿ ਦਿੰਦੀ ਆ, ਉਹਨੂੰ ਗਨਮੈਨ ਦਿੰਦੀ ਆ, ਭਾਵੇਂ ਉਹ ਕਿਸੇ ਵੀ ਕੈਟਾਗਰੀ ਦਾ ਬੰਦਾ ਹੋਵੇ, ਭਾਵੇਂ ਧਾਰਮਿਕ ਖੇਤਰ ਦਾ ਹੋਵੇ ਤੇ ਭਾਵੇਂ ਰਾਜਨੀਤਿਕ ਖੇਤਰ ਦਾ ਬੰਦਾ ਹੋਵੇ ਤੇ ਭਾਵੇਂ ਲੁੱਚਾ ਲੰਡਾ ਬੰਦਾ ਹੋਵੇ। ਜਿਹੜੇ ਬੰਦੇ ਨੂੰ ਸਰਕਾਰ ਸ਼ਹਿ ਦਿੰਦੀ ਆ, ਸਮਝ ਲਓ ਵੀ ਉਸ ਬੰਦੇ ਨੂੰ ਸਿਕਿਉਰਿਟੀ ਮਿਲਦੀ ਆ। ਸਾਨੂੰ ਕਿਉਂ ਨਹੀਂ ਸਿਕਿਉਰਟੀਆਂ ਦਿੰਦੇ? ਸਾਨੂੰ ਕਿਉਂ ਨਹੀਂ ਅਸਲਾ ਰੱਖਣ ਦਿੰਦੇ? ਉਹਨਾਂ ਨੂੰ ਪਤਾ ਵੀ ਇਹਨਾਂ ਨੇ ਸੱਚੀ ਗੱਲ ਕਰਨੀ ਆ ਤੇ ਜਿਹੜੀ ਸਾਨੂੰ ਲੜਨੀ ਆ, ਜਿਹੜੀ ਸਾਡੇ ਐਂਟੀ ਹੋਣੀ ਗੱਲ। ਉਹ ਇਸੇ ਕਰਕੇ ਮਤਲਬ ਸਾਨੂੰ ਨਾ ਤੇ ਇਹੋ ਜਿਹੀਆਂ ਚੀਜ਼ਾਂ ਦੀ ਚਲੋ ਲੋੜ ਵੀ ਨਹੀਂ ਸਾਨੂੰ ਹੈਗੀ ਤੇ ਨਾ ਰੱਬ ਲੋੜ ਪਾਵੇ, ਹਨਾ। ਸਿਕਿਉਰਟੀਆਂ ਦੀ ਲੋੜ ਤੇ ਚਵਲ ਬੰਦਿਆਂ ਨੂੰ ਲੋੜ ਹੁੰਦੀ ਆ, ਸਾਨੂੰ ਲੋੜ ਵੀ ਨਹੀਂ ਹੈਗੀ। ਤੇ ਬਾਕੀ ਗੱਲ ਮੈਂ ਉਹ ਗੰਜੇ ਜਿਹੇ ਦੀ ਕਰਨੀ ਆ ਜਿਹਦਾ ਨਾਂ ਪਤਾ ਨਹੀਂ ਕੀ ਨਾਂ, ਅਮਿਤਾਭ ਬੱਚਨ, ਕੀ ਨਾਂ ਉਹਦਾ? ਅਮਿਤ ਅਰੋੜਾ। ਅਮਿਤ ਅਰੋੜਾ, ਉਹ ਭਾਈ ਅਰੋੜਾ ਸਾਹਿਬ, ਰੋੜੇ ਦਾ ਕੰਮ ਹੁੰਦਾ ਅੱਡੀਆਂ ਅੱਡੀਆਂ ਕੂਚਣਾ। ਅੱਡੀਆਂ ਅੱਡੀਆਂ ਕੂਚਣ ਦਾ ਕੰਮ ਤੂੰ ਕਰੀ ਜਾਂਦਾ ਘਰੇ ਬੈਠਾ। ਆਪਣੀ ਸ਼ੇਰਨੀ ਦੇ ਸੇਵਾ 'ਚ ਤੂੰ ਰਹਿ, ਤਕੜਾ ਹੋ ਕੇ ਪੂਛ ਪਾਛ ਲਾਇਆ ਕਰ, ਜਿਹੜਾ ਤੇਰਾ ਕੰਮ ਆ। ਐਵੇਂ ਅੱਡੇ ਫਾਹੀਆਂ ਨਹੀਂ ਲਈਦੀਆਂ ਹੁੰਦੀਆਂ। ਅੱਡੇ ਫਾਹੇ ਲਿਆ ਨਾ ਕਈ ਵਾਰ ਅਗਲੇ ਪੂਛ ਵੱਢ ਕੇ ਲੈ ਜਾਂਦੇ, ਤੈਨੂੰ ਪਤਾ ਹੈ ਗੱਲ ਦਾ? ਫੇਰ ਤੁਸੀਂ ਚੀਕਾਂ ਮਾਰਦੇ ਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਉਹ ਕੰਜਰ ਦਿਓ, ਜਦੋਂ ਤੁਸੀਂ ਪੰਗੇ ਲੈਣੋਂ ਤੇ ਹਟਦੇ ਨਹੀਂ। ਫਿਰ ਅਗਲਾ ਬੰਦਾ ਜਦੋਂ ਤੁਸੀਂ ਨਜ਼ਰੇ ਚੜ੍ਹ ਜਾਂਦੇ, ਫਿਰ ਅਗਲਾ ਤੁਹਾਡੀ ਧੌਣ ਤੇ ਗੋਡਾ ਰੱਖਦਾ ਤੇ ਜਦੋਂ ਤੁਹਾਡਾ ਕਢਾਉ ਤੁਹਾਡੀਆਂ ਚੀਕਾਂ ਕਢਾਉਂਦਾ, ਫੇਰ ਤੁਸੀਂ ਲੀਲਾਂ ਦਿੰਦੇ ਆ। ਭਰਾ ਤੂੰ ਸ਼ੇਰ ਹੀ ਆ, ਅਸੀਂ ਤੈਨੂੰ ਸ਼ੇਰ ਹੀ ਮੰਨਦੇ, ਤੂੰ ਸ਼ੇਰ ਆ, ਪਰ ਜੰਗਲ ਵਾਲਾ ਨਹੀਂ, ਤੂੰ ਸਰਕਸ ਵਾਲਾ ਵਾ। ਤੂੰ ਉਹ ਸ਼ੇਰ ਆ ਜਿਹੜਾ ਉਹ ਛਿਟੀ ਜੀ ਤੇ ਨਚਾਉਂਦੇ ਨਹੀਂ ਆ ਬਾਜੀਗਰ, ਉਹ ਤੂੰ ਨੱਚਣ ਵਾਲਾ ਸ਼ੇਰ ਆ, ਠੀਕ ਆ। ਤੇ ਉਹ ਆਪਣਾ ਰੀਲਾਂ ਰੂਲਾਂ ਬਣਾਉਣਾ ਤੂੰ ਸੋਹਣੀ ਗੱਲ ਆ ਤੇਰੇ ਵਾਸਤੇ, ਪਰ ਜਿਹੜਾ ਤੂੰ ਸਿੰਘਾਂ ਦੇ ਵਿਰੁੱਧ ਜ਼ਹਿਰ ਗਲੱਛਦਾ ਨਾ, ਉਹ ਚੰਗੀ ਗੱਲ ਨਹੀਂ ਤੇਰੇ ਵਾਸਤੇ। ਸਿਆਣਿਆਂ ਦੀ ਇੱਕ ਕਹਾਵਤ ਆ, ਕਹਿੰਦੇ ਵੀ ਚੁੱਪ ਵੱਟਣ 'ਚ ਹੀ ਭਲੀ ਹੁੰਦੀ ਆ। ਚੁੱਪ ਵੱਟ, ਦੜ ਵੱਟ, ਜ਼ਮਾਨਾ ਘੱਟ, ਭਲੇ ਦਿਨ ਆਉਣਗੇ। ਤੇ ਜੇ ਇਹਦੇ ਚੁੱਪ ਵੱਟ ਕੇ ਦੜ ਵੱਟ ਕੇ ਸਮਾਂ ਕੱਢਦਾ, ਇਹਦੇ 'ਚ ਹੀ ਭਲਾ ਹੁੰਦਾ। ਵੇਖ ਸਿੰਘਾਂ ਨਾਲ ਜਿੰਨੇ ਵੀ ਅੱਜ ਤੱਕ ਵੈਰ ਕਮਾਇਆ ਨਾ, ਵੇਖ ਉਹਦੀ ਸਮੇਂ ਸਮੇਂ ਦੇ ਨਾਲ ਭੁਗਤ ਸਵਾਰ ਦਿੰਦੇ ਰਹੇ ਸਿੰਘ।
ਤੇ ਅਸੀਂ ਨਹੀਂ ਚਾਹੁੰਦੇ ਯਾਰ ਤੇਰੀ ਸ਼ੇਰਨੀ ਲੰਡੀ ਹੋ ਜੇ, ਹੈਂ। ਤੇ ਅਸੀਂ ਤੇ ਆਪਣੇ ਸਾਰੇ ਭਰਾਵਾਂ ਨੂੰ ਇਹੋ ਗੱਲ ਕਹਿੰਦੇ, ਉਹ ਕੋਈ ਗੱਲ ਨਹੀਂ, ਛੱਡੋ ਪਰਾਂ ਸਰਕਸ ਵਾਲਾ, ਇਹ ਕਿਹੜਾ ਵੱਢਣ ਡਿਆ ਕਿਸੇ ਨੂੰ। ਪਰ ਅਸੀਂ ਤੈਨੂੰ ਇੱਕ ਸਲਾਹ ਦਿੱਤੀ ਆ, ਅਸੀਂ ਤੈਨੂੰ ਕੋਈ ਇਹ ਧਮਕੀ ਨਹੀਂ ਸਾਡੀ, ਅਜੇ ਤੈਨੂੰ ਸਿਰਫ ਸਲਾਹ ਵਾ ਵੀ ਟਿਕ ਜਾ। ਮੁੜ ਕੇ ਉਹ ਗੰਜਾ ਜਿਹੜਾ ਮੁੜ ਕੇ ਤੁਹਾਡਾ ਇੱਕੋ ਗਲ 'ਚ ਪਵਾ ਕੇ ਬਹਿ ਗਿਆ ਸੀ, ਬਾਂਹ ਟੁੱਟੀ ਤੇ ਫਿਰ ਵੀ ਤੂੰ ਕਹਿੰਦਾ ਸੀ ਅਜੇ ਸ਼ੇਰ ਜਿਉਂਦਾ ਹੈ। ਤੇਰੇ ਸ਼ੇਰ ਸ਼ੂਰ ਜਿਉਂਦੇ ਜਾਂਦੇ, ਤੈਨੂੰ ਪਤਾ ਮੁੜ ਕੇ ਟਿਕਦਾ ਟੁਕਦਾ ਨਹੀਂ ਕੋਈ ਵੀ ਅਗਾੜੀ। ਇਹ ਕਰਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਅਮਨ ਸ਼ਾਂਤੀ ਬਣੀ ਇਹਨੂੰ ਬਣੀ ਰਹਿਣ ਦਿਓ। ਹਿੰਦੂ ਸਿੱਖਾਂ ਦਾ ਭਾਈਚਾਰਾ ਜਿਹੜਾ ਬਣਿਆ ਵਾ, ਇਹਨਾਂ ਨੂੰ ਖਰਾਬ ਨਾ ਕਰੋ। ਆਪਾਂ ਕੱਲਾ ਹੁਣ ਇਹਨਾਂ ਨੂੰ ਗੱਲਾਂ 'ਚ ਹੀ ਰਹਿ ਗਿਆ ਵੀ ਨੌ ਮਾਸ ਦਾ ਰਿਸ਼ਤਾ ਵਾ, ਇਹ ਨੌ ਮਾਸ ਦੇ ਰਿਸ਼ਤੇ ਨੂੰ ਖਰਾਬ ਨਾ ਕਰ ਮੇਰਾ ਵੀਰ। ਬੱਲੇ ਬੱਲੇ ਬਾਬਾ ਜਗਰਾਜ ਸਿੰਘ ਬੱਲ, ਬੜੇ ਚਿਰ ਬਾਅਦ ਚੇਤਾ ਆਇਆ ਤੈਨੂੰ ਬੱਲ ਸਾਹਿਬ, ਕਿੱਥੇ ਰਹਿ ਗਿਆ? ਆ ਗੰਜੇ ਜਿਹੇ ਵੱਲ ਮਾਰ ਕੇ ਆ ਗੇੜਾ ਕਿਸੇ ਦਿਨ ਫਿਰ, ਜੱਗਾ ਨਹੀਂ ਟਲਦਾ ਇਹ। ਤੇ ਅਸੀਂ ਜਾਂਦੇ ਆ ਤੇ ਫਿਰ ਇਹ ਕਹਿੰਦੇ ਆ ਵੀ ਨਿਹੰਗ ਆ ਗਏ ਆ। ਇਹ ਕਰਕੇ ਅਸੀਂ ਤੁਹਾਡੇ ਵਰਗੇ ਭਰਾ ਦੀ ਕਿਸੇ ਦੀ ਡਿਊਟੀ ਲਾ ਦੇਣੀ ਜੇ ਨਾ ਟਲਿਆ ਤੇ। ਤੇ ਇਹ ਆ ਵੀ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਵੇਖੋ, ਅਸੀਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੇ ਚਾਰ ਛੱਡੀਏ, ਪਰ ਜਦੋਂ ਸਾਡੇ ਜਿਹੜੇ ਆਈਡਲ ਜਿਨ੍ਹਾਂ ਨੂੰ ਅਸੀਂ ਮੰਨਦੇ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਹਨਾ, ਉਹ ਉਹਨਾਂ ਨੂੰ ਜਦੋਂ ਮਾੜਾ ਕਹਿੰਦੇ ਆ, ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ। ਅਸੀਂ ਖਾਲਿਸਤਾਨ ਦੇ, ਅਸੀਂ ਤੇ ਕਹਿੰਦੇ ਨਹੀਂ ਵੀ ਖਾਲਿਸਤਾਨ ਬਣਾ ਦਿਓ ਸਾਨੂੰ, ਕਿਉਂਕਿ ਜਿਹੜਾ ਕਾਗਜ਼ੀ ਬਣਿਆ ਉਹਨੂੰ ਤੁਸੀਂ ਕੀ ਬਣਾ ਕੇ ਦੇਣਾ, ਉਹ ਸਾਡੀ ਮਰਜ਼ੀ ਹੈ, ਜਦੋਂ ਬਣਨਾ ਹੋਇਆ ਬਣ ਹੀ ਜਾਣਾ ਵਾ। ਘਰ ਹਮੇਸ਼ਾ ਇੱਕ ਨਾ ਇੱਕ ਦਿਨ ਬਣ ਕੇ ਰਹਿੰਦੇ ਹੁੰਦੇ ਆ। ਜਿਹੜੇ ਘਰ ਦੀ ਸ਼ੁਰੂਆਤ ਹੋ ਜੇ, ਉਹਨੇ ਇੱਕ ਨਾ ਇੱਕ ਦਿਨ ਬਣਨਾ ਹੀ ਬਣਨਾ ਵਾ, ਠੀਕ ਆ ਨਾ? ਤੇ ਉਹ ਗੱਲਾਂ ਤੇ ਨਹੀਂ ਆਉਂਦੇ। ਗੱਲ ਸਾਡਾ ਮੇਨ ਮੁੱਦਾ ਇਹ ਆ ਵੀ ਸਰਕਾਰ ਨੂੰ ਇਹ ਗੱਲ ਕਹਿੰਦੇ ਆ, ਲੁਧਿਆਣੇ ਦੇ ਜਿਹੜੇ ਉੱਥੇ ਦਾ ਐਸਐਸਪੀ ਆ, ਡੀਐਸਪੀ ਆ, ਉਹਨੂੰ ਇਹ ਗੱਲ ਕਹਿੰਦੇ ਆ ਵੀ ਭਾਈ ਸਿੱਖੋ, ਇਹ ਬੰਦੇ ਨੂੰ ਥੋੜ੍ਹਾ ਜਿਹਾ ਸਮਝਾਓ, ਇਹਦੇ ਗਲ 'ਚ ਰੱਸੀ ਪਾਈ ਜਿਹੜੀ, ਇਹਨਾਂ ਨੂੰ ਟਾਈਟ ਕਰੋ ਥੋੜ੍ਹਾ ਜਿਹਾ, ਤੇ ਇਹਨੂੰ ਪਾਵੇ ਨਾਲ ਬੰਨ੍ਹ ਕੇ ਰੱਖੋ। ਇਹ ਬੇਤੁਕਾ ਬਕਵਾਸ ਆਏ ਦਿਨ ਆਏ ਦਿਨ ਸੰਤਾਂ ਬਾਰੇ ਬੋਲਦਾ ਤੇ ਆਏ ਦਿਨ ਹੀ ਇਹ ਮਤਲਬ ਕਿ ਇਹ ਜਾਣ ਬੁੱਝ ਕੇ ਮਤਲਬ ਕਿ ਭੜਕਾਉਂਦਾ ਸਿੱਖਾਂ ਨੂੰ। ਜਿਵੇਂ ਤੁਸੀਂ ਵੇਖਿਆ, ਉਹ ਜਿਹੜਾ ਬੈਠਾ ਪੱਤਰਕਾਰ ਅਗਾੜੀ, ਉਹ ਕਹਿਣਾ ਵੀ ਨਹੀਂ ਚਾਹੁੰਦਾ ਸੀ, ਉਹ ਖਾਲਿਸਤਾਨ ਕਹਿਣਾ ਵੀ ਨਹੀਂ ਚਾਹੁੰਦਾ, ਉਹਨੂੰ ਕਹਿੰਦਾ ਕਹਿ ਖਾਲਿਸਤਾਨ ਮੁਰਦਾਬਾਦ, ਕਹਿ ਖਾਲਿਸਤਾਨ ਮੁਰਦਾਬਾਦ। ਉਹ ਕੰਜਰ ਦਿਆ, ਤੂੰ ਕਿ ਸਿੰਘ ਨੂੰ ਸੱਦ ਜਾਂ ਸਿੰਘ ਨੂੰ ਕਿਤੇ ਆਉਂਦਾ ਜਾਂਦਾ ਵੇਖ, ਉਹਦੇ ਸਾਹਮਣੇ ਖਲੋ ਕੇ ਤੂੰ ਕਹਿ ਵੀ ਖਾਲਿਸਤਾਨ ਮੁਰਦਾਬਾਦ, ਆਪੇ ਤੈਨੂੰ ਅਗਲੇ ਨੇ ਪ੍ਰਸ਼ਾਦ ਦੇ ਜਾਣਾ। ਜਿੱਦਾਂ ਉਹ ਤੇਰੇ ਨਾਲ ਦਾ ਦੂਜਾ ਫੱਟੀਆਂ ਜਿਹੀਆਂ ਗਲ 'ਚ ਪਾਈ ਫਿਰਦਾ, ਤੂੰ ਵੀ ਪਾਈ ਫਿਰੇਂਗਾ। ਅਸੀਂ ਸਲਾਹ ਦਿੱਤੀ ਤੈਨੂੰ, ਮਸ਼ਵਰਾ ਦਿੱਤਾ ਜਿਹਨੂੰ ਕਹਿੰਦੇ ਸਿਆਣੇ, ਵੀ ਟਲ ਜਾ, ਇਹਦੇ ਵਿੱਚ ਭਲਾ ਹੁੰਦਾ। ਇੱਕ ਹੁਣ ਆਹ ਫਿਲਮ ਐਮਰਜੈਂਸੀ ਆ ਰਹੀ ਆ ਤੇ ਉਹ ਤੂੰ ਕਹੀ ਜਾਂਦਾ ਕੰਗਨਾ ਰਣੌਤ ਸ਼ੇਰਨੀ ਆ। ਅੱਛਾ, ਉਹ ਵੀ ਸ਼ੇਰਨੀ ਸਾਲੀ ਜੰਗਲ ਵਾਲੀ ਨਹੀਂ ਹੈਗੀ, ਤੇ ਇਹ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ। ਉਹ ਯਾਰ, ਕਿੰਨੇ ਸਾਡੇ ਹਿੰਦੂ ਭਰਾ ਵਾ ਯਾਰ, ਮੈਂ ਕਿਸੇ ਦਿਨ ਬਹਿ ਕੇ ਨਾ ਉਹਨਾਂ ਵੀਰਾਂ ਸੱਦ ਕੇ ਵੀਰਾਂ ਨੂੰ ਤੇ ਮੈਂ ਕਿਸੇ ਦਿਨ ਬਹਿ ਕੇ ਵੀਡੀਓ ਪਾਉਂਗਾ ਇਸ ਚੀਜ਼ ਦੇ ਉੱਤੇ, ਇਹਨਾਂ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰਨ ਵਾਸਤੇ ਵੀ ਕਿੰਨੇ ਹਿੰਦੂ ਭਰਾ ਵਾ ਜਿਹੜੇ ਅਸੀਂ ਇਕੱਠੇ ਬਹਿੰਦੇ ਆ, ਬਹਿ ਕੇ ਸੌ ਵਿਚਾਰਾਂ ਵੀ ਕਰਦੇ ਆ, ਗੱਲਾਂ ਬਾਤਾਂ ਵੀ ਕਰਦੇ ਆ, ਆਪਸੀ ਸਾਡਾ ਪਰਿਵਾਰਾਂ ਦੇ ਵਿੱਚ ਵੀ ਮੇਲ ਮਿਲਾਪ ਹੈਗਾ ਵਾ। ਯਾਰ, ਇਹਦੇ ਨਾਲ ਇਹ ਥੋੜਾ ਹੈਗਾ ਵੀ ਮੰਨ ਲਾ ਉਹ ਹੁਣ ਮੰਨ ਲਓ ਹਿੰਦੂ ਘਰ 'ਚ ਜਨਮ ਲਿਆ ਤਾਂ ਅਸੀਂ ਸਿੱਖਾਂ ਦੇ ਘਰਾਂ 'ਚ ਜਨਮ ਲਿਆ ਤਾਂ ਅਸੀਂ ਦੁਸ਼ਮਣ ਹੋ ਗਏ। ਅਸੀਂ ਉਹਨਾਂ ਨੂੰ ਪਿਆਰ ਕਰਦੇ, ਉਹ ਸਾਨੂੰ ਪਿਆਰ ਕਰਦੇ ਆ। ਆ ਹੁਣ ਵੇਖ ਲਓ, ਦਸੰਬਰ 'ਚ ਮੇਰਾ ਇੱਕ ਮਿੱਤਰ ਆ ਆਪਣਾ ਜਤਿੰਦਰ, ਉਹਦੇ ਹੁਣ ਕੁੜੀ ਦਾ ਵਿਆਹ ਵਾ ਦਸੰਬਰ ਦੇ ਵਿੱਚ, ਉੱਥੋਂ ਲਾਈਵ ਪਾਉਂਗਾ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਐਵੇਂ ਗੱਲਾਂ ਨਹੀਂ ਕਰਦਾ। ਵੀ ਮੈਂ ਹੁਣ ਇਹ ਦੋ ਵੀਡੀਓ ਜ਼ਰੂਰ ਮੈਂ ਪਾਉਣੀਆਂ, ਇੱਕ ਦਸੰਬਰ ਤੇ ਇੱਕ ਥੋੜੇ ਦਿਨਾਂ ਤੱਕ ਉਹਨੂੰ ਬਹਾ ਕੇ ਮੈਂ ਪਾਉਂਗਾ, ਤੇ ਉਹ ਤੁਹਾਨੂੰ ਦੱਸੂਗਾ ਵੀ ਅਸੀਂ ਕਿੰਨੀ ਕੁ ਨਫ਼ਰਤ ਕਰਦੇ ਆ ਤੇ ਕਿੰਨਾ ਕੁ ਅਸੀਂ ਪਿਆਰ ਕਰਦੇ ਆ ਤੇ ਉਹ ਕਿੰਨਾ ਕੁ ਸਾਡਾ ਮਾਨ ਸਨਮਾਨ ਕਰਦੇ ਆ। ਠੀਕ ਆ, ਉਹ ਮੰਦਿਰ 'ਚ ਵੀ ਜਾਂਦਾ ਤੇ ਨਾਲ ਉਹ ਗੁਰਦੁਆਰਾ ਸਾਹਿਬ ਨਾਲ ਟਕਸਾਲ ਮਹਿਤੇ ਆ, ਤੇ ਮਹਿਤੇ ਉਹ ਸਵੇਰੇ ਉਹਨੇ ਛੇ ਵਜੇ ਜਾਣਾ, ਠੀਕ ਆ, ਤੇ ਛੇ ਵਜੇ ਤੋਂ ਸੱਤ ਵਜੇ ਤੱਕ ਉੱਥੇ ਰਹਿਣਾ ਤੇ ਇੱਕ ਘੰਟਾ ਉਹਨੇ ਮੰਦਿਰ 'ਚ ਬਹਿਣਾ। ਯਾਰ, ਜੇ ਜਿਹੜਾ ਬੰਦਾ ਵੇਖੋ ਸਿੱਖੀ ਨੂੰ ਪਿਆਰ ਕਰਦਾ, ਉਹ ਭਾਵੇਂ ਹਿੰਦੂਆਂ ਦੇ ਘਰ 'ਚ ਹੋਵੇ, ਮੁਸਲਮਾਨਾਂ ਦੇ ਘਰ 'ਚ ਹੋਵੇ, ਉਹ ਸਿੱਖ ਹੀ ਆ। ਉਹ ਬੇਗੈਰਤੋ, ਤੁਸੀਂ ਸਿਰ ਕੱਢੇ ਕੁੜੀ ਟਕਲੇ ਜੇ ਬਾਹਰ ਨੂੰ, ਮੁੜ ਕੇ ਤੁਹਾਡਾ ਕੋਈ ਸਿਰ ਤੋਂ ਛਿੱਲ ਲਾਹ ਗਾਂਹ ਜਾਂਦਾ, ਫੇਰ ਤੁਸੀਂ ਤੜਫਦੇ ਆ। ਉਹ ਟਲ ਜੋ। ਨਾਲੇ ਸ਼ੇਰਨੀ ਦੀ ਜਿਹੜੀ ਤੂੰ ਕਹਿੰਦਾ ਨਾ ਸ਼ੇਰਨੀ ਆ ਫਿਲਮ ਆਈ ਆ, ਅਸੀਂ ਤੈਨੂੰ ਇਹ ਗੱਲ ਕਹਿੰਦੇ ਆ ਵੀ ਭਾਈ ਤੂੰ ਏਦਾਂ ਕਰੀਂ, ਸ਼ੇਰਨੀ ਨੂੰ ਨਾਲ ਲੈ ਕੇ ਆਈਂ ਤੇ ਤੈਨੂੰ ਮੋਹਰਲੀ ਸੀਟ ਤੇ ਬਹਾ ਕੇ ਤੈਨੂੰ ਫਿਲਮ ਵਿਖਾਵਾਂਗੇ, ਆ ਜੀਂ ਤੂੰ ਵੀ। ਠੀਕ ਆ, ਪੰਜਾਬ ਦਾ ਮਾਹੌਲ ਤੁਸੀਂ ਤੁਹਾਨੂੰ ਚੰਗਾ ਨਹੀਂ ਲੱਗਦਾ ਨਾ ਵੀ ਅਮਨ ਨਾਲ ਲੋਕ ਬਹਿਣ, ਨਹੀਂ ਚੰਗਾ ਲੱਗਦਾ ਤੁਹਾਨੂੰ। ਅਸਲ ਵਿੱਚ ਨਾ ਤੁਸੀਂ ਵੀ ਸਰਵਿਸ ਭਾਲਦੇ ਆ, ਜਦੋਂ ਤੁਹਾਡੇ ਦੋ ਤਿੰਨ ਮਹੀਨੇ ਲੰਘ ਜਾਂਦੇ ਨਾ, ਇੱਕ ਦੋ ਤੁਹਾਡੇ ਕੰਨਾਂ ਤੇ ਨਹੀਂ ਬੰਦਾ ਛੱਡਦਾ, ਤੇ ਤੁਹਾਨੂੰ ਐਂ ਲੱਗਦਾ ਵੀ ਜਿੱਦਾਂ ਤੁਹਾਡੇ ਜੀਵਨ 'ਚ ਕੁਝ ਹੋਇਆ ਹੀ ਨਹੀਂ ਆ। ਤੇ ਜਦੋਂ ਤਿੰਨਾਂ ਕੁ ਮਹੀਨਿਆਂ ਬਾਅਦ ਤੁਹਾਡੇ ਕੋਈ ਨਾ ਕੋਈ ਸਰਵਿਸ ਕਰ ਦਿੰਦਾ ਤੇ ਫੇਰ ਤੁਹਾਨੂੰ ਆ ਜਾਂਦਾ ਚੇਤਾ ਵੀ ਹਾਂ ਵੀ ਸਿੰਘ ਹੈਗੇ ਆ, ਫੇਰ ਤੁਸੀਂ ਤਿੰਨ ਮਹੀਨੇ ਟਲ ਜਾਂਦੇ ਆ। ਅਜੇ ਤੁਹਾਨੂੰ ਮੈਨੂੰ ਦਿਖਣ ਡਿਆ ਵਾ ਸਰਵਿਸ ਦੀ ਲੋੜ ਆ ਤੁਹਾਨੂੰ। ਇਹ ਕਰਕੇ ਮੈਂ ਲੁਧਿਆਣੇ ਵਾਲੇ ਪੁਲਿਸ ਵਾਲੇ ਵੀਰਾਂ ਭਰਾਵਾਂ ਨੂੰ, ਅਫਸਰਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਸੰਭਾਲ ਕੇ ਰੱਖੋ, ਸਮਝਾ ਕੇ ਰੱਖੋ। ਫੇਰ ਤੁਸੀਂ ਸਾਨੂੰ ਕਹਿੰਦੇ ਆ, ਇਹਦੇ ਨਾਲੋਂ ਚੰਗਾ ਵੀ ਤੁਸੀਂ ਇਹਨਾਂ ਨੂੰ ਸਾਂਭ ਲਓ, ਇਹਦੇ 'ਚ ਹੀ ਭਲਾ ਵਾ। ਬਾਕੀ ਫਿਲਮ ਜਿਹੜੀ ਐਮਰਜੈਂਸੀ ਆ, ਉਹ ਤੇ ਭਾਈ ਵੇਖੋ ਪੱਕਾ ਤੈਅ ਹੋ ਚੁੱਕਾ। ਕੱਲਾ ਮਾਨ ਸਿੰਘ ਅਕਾਲੀ ਥੋੜਾ ਕਹਿਣ ਡਿਆ, ਉਹ ਪੂਰੇ ਵਿਸ਼ਵ ਦੇ ਸਿੱਖ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਉਹਦੇ ਤੇ ਜਿਹੜੀ ਜਿਨ੍ਹਾਂ ਦੀ ਉਹ ਸ਼ੇਰਨੀ ਆ ਬੀਜੇਪੀ ਵਾਲਿਆਂ ਦੀ, ਉਹਨਾਂ ਵੀ ਹੱਥ ਖੜੇ ਕਰਤੇ ਆ। ਉਹ ਕਹਿੰਦੇ ਵੀ ਨਹੀਂ, ਅਸੀਂ ਮਤਲਬ ਕਿ ਇਹ ਇਹਦੇ ਸਪੋਰਟ 'ਚ ਨਹੀਂ ਹੈਗੇ। ਤੇ ਫਿਰ ਕਿਹੜੇ ਪਾਸੇ ਨੂੰ ਤੁਰਨਾ? ਉਹ ਤੁਹਾਡਾ ਤੇ ਹਿੰਦੂ ਭਰਾ ਵੀ ਜਿਹੜੇ ਉਹ ਵਿਰੋਧ ਕਰਦੇ ਪਏ ਆ ਵੀ ਇਹ ਫਿਲਮ ਨਹੀਂ ਲੱਗਣੀ ਚਾਹੀਦੀ, ਸਾਡਾ ਆਪਸੀ ਭਾਈਚਾਰਾ ਖਰਾਬ ਹੁੰਦਾ। ਤੇ ਲਾਹਨਤੀਓ, ਤੁਸੀਂ ਕੀ ਖੱਟਣਾ ਜੇ? ਬੰਦੇ ਬਣ ਜੋ, ਟਲ ਜੋ, ਚੰਗੀ ਗੱਲ ਜੇ। ਨਹੀਂ ਟਲਣਾ ਤੇ ਫਿਰ ਇੱਕ ਵਾਰੀ ਉਹਨਾਂ ਕੋਲ ਛੁੱਟੀ ਲੈ ਲਓ ਲੁਧਿਆਣੇ ਵਾਲਿਆਂ ਕੋਲ, ਘੰਟਾ ਕੁ ਦੇ ਦਿਓ ਸਮਾਂ, ਤੇ ਤੁਹਾਨੂੰ ਐ ਖਾਲਿਸਤਾਨ ਜਿੱਦਾਂ ਕਹੋਗੇ ਉਦਾਂ ਕਹੋਗੇ, ਜਿੰਦਾਬਾਦ ਕਹਿਣਾ ਜਿੰਦਾਬਾਦ ਕਹਿ ਦਿਆਂਗੇ, ਮੁਰਦਾਬਾਦ ਕਹਿਣਾ ਮੁਰਦਾਬਾਦ ਕਹਿ ਦਿਆਂਗੇ। ਪਰ ਸਾਡੇ ਸਾਹਮਣੇ ਆਓ ਇੱਕ ਵਾਰੀ, ਸਾਹਮਣੇ ਬਹਿ ਕੇ ਸਾਡੇ ਨਾਲ ਗੱਲ ਕਰੋ, ਫੇਰ ਤੁਹਾਨੂੰ ਅਸੀਂ ਦੱਸਾਂਗੇ ਵੀ ਠੀਕ ਹੈ ਜਿੰਦਾਬਾਦ ਕਹਿਣਾ ਕਿ ਮੁਰਦਾਬਾਦ ਕਹਿਣਾ। ਫੋਨਾਂ ਫਾਨਾਂ ਤੇ ਨਹੀਂ, ਇਹ ਤਾਂ ਸਿਰਫ ਹੁਣ ਨਾ ਤਾਂ ਤੇਰਾ ਨੰਬਰ ਆ ਮੇਰੇ ਕੋਲ ਤੇ ਨਾ ਤੇਰੇ ਨਾਲ ਕੋਈ ਹੈਗਾ, ਮੈਂ ਨੰਬਰ ਉੱਤੇ ਦੇਤਾ ਭਰਾ, ਜੇ ਗੱਲ ਕਰਨੀ ਹੋਊ ਤੇ ਕਰਨੀ ਮੇਰੇ ਨਾਲ, ਕੋਈ ਚੱਕਰ ਨਹੀਂ। ਮੈਂ ਨੰਬਰ ਪੱਕਾ ਹੀ ਉੱਤੇ ਫੇਸਬੁੱਕ ਤੇ ਪਾਉਣਾ। ਪਹਿਲ ਦੇ ਆਧਾਰ ਤੇ ਅਸੀਂ ਭਾਈ ਕਹਿ ਕੇ ਸਤਿਕਾਰ ਦਿੰਦੇ ਆ, ਤੇ ਜੇ ਦੂਜੇ ਪਾਸੇ ਬੰਦਾ ਚੜ੍ਹ ਕੇ ਆਵੇ ਤੇ ਫਿਰ ਸੱਜਣ ਸ਼ਰੀਕ ਬਣ ਕੇ ਵੀ ਟੱਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।